ਸਾਲ 2024 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ 9 ਸਾਲ ਦੀਆਂ ਜਿਹੜੀਆਂ ਮੁबारकਾਂ ਸਾਰਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ ਦੱਸਦੀ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ 9 ਸਾਲ ਦੀਆਂ ਮੁबारकਾਂ ਸਭ ਨੂੰ ਦਿੱਤੀਆਂ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਲੇ ਦੀ ਅਰਦਾਸ ਵੀ ਜਿਹੜੀ ਸੱਤ ਦੀ ਮੰਗੀ ਹੈ ਤੇ ਜਿਸ ਤੋਂ ਬਾਅਦ ਰੱਬ ਗਿਰਦਾਸ ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਮੰਗੀ ਗਈ ਹੈ ਹੋਰ ਸੁਣਦੇ ਆ ਮਜੀਠੀਆ ਦਾ ਕੀ ਕਹਿਣਾ ਸੱਚੀ ਕਾਲ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਵਧਾਈ ਹੋਵੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਿਹਰ ਬਖਸ਼ਿਸ਼ ਕਿਰਪਾ ਕਰੋ ਆਪਣਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਣ ਛੋਟੀਆਂ ਮੰਨ ਦੀਆਂ ਮਰਦਾ ਮੰਨ ਦੀਆਂ ਖੁਇਸ਼ਾਂ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਕਰ ਖੁਸ਼ੀਆਂ ਨਾਲ ਤੁਹਾਡੀਆਂ ਝੋਲੀਆਂ ਭਰਦਣ ਤੁਹਾਡੇ ਅੰਗ ਸੰਗ ਸਹਾਈ ਰਹਿਣ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰੋ ਸਦਾ ਯੁਨਾ ਦਾ ਨੋ ਜਪਦੇ ਰਹੀਏ ਔਰ ਉਹਨਾਂ ਦੇ ਚਰਨਾਂ ਨੇ ਨਾਲ ਜੁੜ ਕੇ ਭਜਨ ਕੀਰਤਨ ਸੱਚੇ ਰਸਤੇ ਤੇ ਚੱਲਣ ਦੀ ਗੁਰੂ ਸਾਹਿਬ ਸਮਤ ਸਮਰੱਥਾ ਬਖਸ਼ਿਸ਼ ਕਰਨ। ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਪਿਆਰ, ਇਤਿਫਾਕ, ਚੜਦੀ ਕਲਾ, ਖੁਸ਼ੀਆਂ ਇਹ ਸਭ ਨੂੰ ਭਰਪੂਰ ਸੱਚੇ ਪਾਤਸ਼ਾਹ ਕਿਰਪਾ ਕਰਨ ਮੇਰੀ ਹੀ ਦਲੀ ਤਮੰਨਾ। ਪੰਜਾਬ ਇਹ ਦੇ ਸਾਡਾ ਬਹੁਤ ਤਰੱਕੀਆਂ ਕਰੇ ਖੁਸ਼ੀਆਂ ਮਾਣੋ ਪਰਿਵਾਰਿਕ ਇਤਫਾਕ ਪਰਿਵਾਰ ਚ ਪਿਆਰ ਤੰਦਰੁਸਤੀ ਔਰ ਗੁਰੂ ਸਾਹਿਬ ਸਦਾ ਹੀ ਸਾਡੇ ਤੁਹਾਡੇ ਸਾਰਿਆਂ ਦੇ ਸਾਡੇ ਸਾਰਿਆਂ ਦੇ ਅੰਗ ਸੰਸਾਹੀ ਰਹਿਣ ਕਿਰਪਾ ਕਰਨ ਬਹੁਤ ਬਹੁਤ ਨਵੇਂ ਸਾਲ ਦੀਆਂ ਸਮੁੱਚੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ 9 ਸਾਲ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਵਧਾਈ ਹੋਵੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਿਹਰ ਬਖਸ਼ਿਸ਼ ਕਿਰਪਾ ਕਰੋ ਆਪਣਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਣ ਛੋਟੀਆਂ ਮੰਨ ਦੀਆਂ ਮਰਾਦਾਂ ਮੰਨ ਦੀਆਂ ਖੁਆਇਸ਼ਾਂ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਕਰ ਖੁਸ਼ੀਆਂ ਨਾਲ ਥੋਡੀਆਂ ਝੋਲੀਆਂ ਭਰਦਣ ਥੋੜੇ ਅੰਗ ਸੰਗ ਸਹਾਈ ਰਹਿਣ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰੋ ਸਦਾ ਯੁਨਾ ਦਾ ਨਾਮ ਜਪਦੇ ਰਹੀਏ ਔਰ ਉਹਨਾਂ ਦੇ ਚਰਨਾਂ ਨੇ ਨਾਲ ਜੁੜ ਕੇ ਭਜਨ ਕੀਰਤਨ ਸੱਚੇ ਰਸਤੇ ਤੇ ਚੱਲਣ ਦੀ ਗੁਰੂ ਸਾਹਿਬ ਸਮਤ ਸਮਰੱਥਾ ਬਖਸ਼ਿਸ਼ ਕਰਨ। ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਪਿਆਰ, ਇਤਿਫਾਕ, ਚੜ੍ਹਦੀ ਕਲਾ, ਖੁਸ਼ੀਆਂ ਇਹ ਸਭ ਨੂੰ ਭਰਪੂਰ ਸੱਚੇ ਪਾਤਸ਼ਾਹ ਕਿਰਪਾ ਕਰਨ ਮੇਰੀ ਹੀ दिली ਤਮੰਨਾ। ਪੰਜਾਬ ਇਹ ਦੇਸ਼ ਸਾਡਾ ਬਹੁਤ ਤਰੱਕੀਆਂ ਕਰੇ ਖੁਸ਼ੀਆਂ ਮਾਣੋ ਪਰਵਾਰਿਕ ਇਤਫਾਕ ਪਰਿਵਾਰ ਚ ਪਿਆਰ ਤੰਦਰੁਸਤੀ ਔਰ ਗੁਰੂ ਸਾਹਿਬ ਸਦਾ ਹੀ ਸਾਡੇ ਤੁਹਾਡੇ ਸਾਰਿਆਂ ਦੇ ਸਾਡੇ ਸਾਰਿਆਂ ਦੇ ਅੰਗ ਸੰsahਾਈ ਰਹਿਣ ਕਿਰਪਾ ਕਰਨ ਬਹੁਤ ਬਹੁਤ ਨਵੇਂ ਸਾਲ ਦੀਆਂ ਸਮੁੱਚੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ